ਯੁੱਧ ਨਸ਼ੇ ਵਿਰੁੱਧ ਸਲੋਗਨ ਦੇ ਨਾਲ ਪੰਜਾਬ ਸਰਕਾਰ ਲਗਾਤਾਰ ਹੀ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ। ਇਸੇ ਲੜੀ ਦੇ ਤਹਿਤ ਲੁਧਿਆਣਾ ਦੇ ਵਿੱਚ ਲੁਧਿਆਣਾ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਨੂੰ ਇਨਜਾਮ ਦਿੱਤਾ ਗਿਆ ਹੈ। ਲੁਧਿਆਣਾ ਦੇ ਤਲਵੰਡੀ ਪਿੰਡ ਦੇ ਵਿੱਚ ਪਹਿਲਾਂ ਵੀ ਨਸ਼ਾ ਤਸਕਰਾਂ ਦੇ ਘਰ ਟਾਇਏ ਗਏ ਸੀ ਤਾਂ ਜ਼ਿਲ੍ਹਾ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੀਆਂ ਨਾਜਾਇਜ਼ ਉਤਸਾਰੀਆਂ ਦੇ ਉੱਤੇ ਇੱਕ ਵਾਰ ਫੇਰ ਤੋਂ ਤਲਵੰਡੀ ਇਲਾਕੇ ਦੇ ਵਿੱਚ ਪੀਲਾ ਪੰਜਾ ਜਿਹੜਾ ਆ ਫੇਰ ਆ ਗਿਆ ਹੈ। ਜੁਆਇੰਟ ਕਮਿਸ਼ਨਰ ਲੁਧਿਆਣਾ ਜਸਕੀਰਤ ਸਿੰਘ ਦੇ ਵੱਲੋਂ ਇਹ ਤਾਜ਼ਾ ਜਾਣਕਾਰੀ ਦਿੱਤੀ ਗਈ ਹੈ ਦੱਸਿਆ ਗਿਆ ਕਿ ਇੱਕ ਤਲਵੰਡੀ ਪਿੰਡ ਜਿਹੜਾ ਕਈ ਲੋਕਾਂ ਦੇ ਉੱਤੇ ਇੱਥੋਂ ਦੇ ਜੋ ਪਿੰਡ ਵਾਸੀ ਨੇ ਉਹਨਾਂ ਦੇ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਮਾਮਲੇ ਦਰਜ ਕੀਤੇ ਹੋਏ ਸੀ ਤੇ ਇਹਨਾਂ ਦੇ ਵੱਲੋਂ ਪਿਛਲੇ ਕਈ ਵਰਿਆਂ ਤੋਂ ਹੀ ਨਸ਼ਾ ਵੇਚਣ ਦੇ ਜਿਹੜੇ ਕੰਮ ਨੇ ਕੀਤੇ ਜਾ ਰਹੇ ਸੀ ਇਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਪਿੰਡ ਤਲਵੰਡੀ ਦੇ ਵਿੱਚ ਰੇਲਵੇ ਦੀ ਜਗ੍ਹਾ ਦੇ ਉੱਤੇ ਨਜਾਇਜ਼ ਉਸਾਰੀਆਂ ਵੀ ਕੀਤੀਆਂ ਗਈਆਂ ਸੀ ਅੱਜ ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਈ ਹੈ ਨਸ਼ਾ ਤਸਕਰਾਂ ਦਾ ਆਰਥਿਕ ਰੂਪ ਦੇ ਵਿੱਚ ਲੱਕ ਤੋੜਨ ਦੇ ਲਈ ਇਹਨਾਂ ਦੀ ਨਜਾਇਜ਼ ਉਸਾਰੀਆਂ ਦੇ ਉੱਤੇ ਪੀਲਾ ਪੰਜਾ ਚੱਲਿਆ ਸੂਤਰਾਂ ਦੇ ਮੁਤਾਬਕ ਤਕਰੀਬਨ 33 ਹੋਰ ਵੀ ਅਜਿਹੇ ਘਰ ਨੇ ਜਿਨ੍ਹਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਇਲਾਕੇ ਦੇ ਵਿੱਚ ਨਜਾਇਜ਼ ਉਸਾਰੀ ਜਿਹੜੀ ਕੀਤੀ ਗਈ ਹੈ ਉਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਜਿਹੜੀ ਹੁੰਦੀ ਹੋਈ ਨਜ਼ਰ ਆਵੀ ਦੇਖੋ ਪੰਜਾਬ ਬੜੇ ਕਿਸ ਤਰਾਸ ਦੀ ਦੇ ਮਾਹੌਲ ਦੇ ਵਿੱਚੋਂ ਪਿਛਲੀਆਂ ਸਰਕਾਰਾਂ ਦੀ ਨਲਾਕੀ ਕਹੋ ਪਿਛਲੀਆਂ ਸਰਕਾਰਾਂ ਦੀ ਜਿਹੜੀ ਸਰਪ੍ਰਸਤੀ ਸੀ ਡਰੱਗ ਪੈਡਲਰਸ ਨੂੰ ਦਿੱਤੀ ਹੋਈ ਉਹਦੇ ਕਰਕੇ ਪੰਜਾਬ ਦੀ ਨੌਜਵਾਨੀ ਆ ਜਿਹੜੀ ਗਲਤ ਰਾਹ ਤੇ ਤੁਰ ਗਈ ਕਿਉਂਕਿ ਅਸੀਂ ਇਹ ਮੰਨਦੇ ਆ ਵੀ ਨੌਜਵਾਨੀ ਨੂੰ ਪ੍ਰਭਾਵਿਤ ਕੀਤਾ ਉਸ ਟਾਈਮ ਦੇ ਵੱਡੇ-ਵੱਡੇ ਤਸਕਰਾਂ ਨੇ ਤੇ ਜਿਹੜੇ ਵੱਡੇ-ਵੱਡੇ ਨੇਤਾਵਾਂ ਦੇ ਉਸ ਗੱਲ 'ਚ ਨਾਮ ਸ਼ਾਮਲ ਸੀ ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ 2022 'ਚ ਪੰਜਾਬ ਦੇ ਲੋਕਾਂ ਨੇ ਚੁਣੀਆ ਸਾਡੀ ਇੱਕ ਕਮਿਟਮੈਂਟ ਸੀ ਸਾਡਾ ਇੱਕ ਵਾਅਦਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਜਿਹੜੀ ਨਸ਼ੇ ਦੀ ਅਲਾਮਤ ਹੈ ਇਹਨੂੰ ਜੜੋਂ ਵੱਢਾਂਗੇ ਜਦੋਂ ਦੀ ਸਾਡੀ ਸਰਕਾਰ 2022 ਤੋਂ ਆਈ ਲਗਾਤਾਰ ਅਸੀਂ ਪੁਲਿਸ ਤੋਂ ਔਰ ਹੋਰ ਏਜੰਸੀਜ਼ ਜਿਹੜੀਆਂ ਨੇ ਉਹਨਾਂ ਤੋਂ ਕੰਮ ਕਰਾ ਰਹੇ ਸੀ ਕਿ ਜਿਹੜਾ ਨਸ਼ੇ ਦਾ ਲੱਕ ਤੋੜਨਾ ਤੁਸੀਂ ਦੇਖਿਆ ਹੋਣਾ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਪ੍ਰਾਪਰਟੀਆਂ ਨੇ ਇਹਨਾਂ ਲੋਕਾਂ ਨੇ ਡਰੱਗ ਮਨੀ ਦੇ ਨਾਲ ਬਣਾਈਆਂ ਹੋਈਆਂ ਉਹ ਪ੍ਰਾਪਰਟੀਆਂ ਨੂੰ ਅਸੀਂ ਸੀਲ ਕਰਾਇਆ ਪੁਲਿਸ ਨੇ ਬੜੀ ਮਸਤੀ ਨਾਲ ਜ਼ਮੀਨ ਤੇ ਜਾ ਕੇ ਕੰਮ ਕੀਤਾ ਤਾਂ ਹੁਣ ਇੱਕ ਜਿਹੜੀ ਡਰਾਈਵ ਹੈ ਕਿ ਬਲਡੋਜ਼ਰ ਦੇ ਨਾਲ ਇਹ ਜਿਹੜੀਆਂ ਪ੍ਰਾਪਰਟੀਆਂ ਡਰੱਗ ਮਨੀ ਦੇ ਨਾਲ ਲੋਕਾਂ ਨੇ ਬਣਾਈਆਂ ਹੋਈਆਂ ਉਹਨਾਂ ਨੂੰ ਢਾਉਣ ਦੀ ਇੱਕ ਕਾਰਵਾਈ ਸ਼ੁਰੂ ਕੀਤੀ ਆ ਤਾਂ ਕਈ ਦਿਨਾਂ ਦੀ ਲੋਕਾਂ ਨੂੰ ਵੀ ਰਾਹਤ ਹੈ ਤੇ ਜਿਹੜੇ ਡਰੱਗ ਪੈਡਲਰਸ ਐ ਜਿਹੜੇ ਨਸ਼ਾ ਤਸਕਰ ਐ ਉਹਨਾਂ ਨੂੰ ਸਰਪ੍ਰਸਤੀ ਦੇਣ ਵਾਲੇ ਲੋਕਾਂ ਨੂੰ ਹੁਣ ਭਾਜੜ ਪਈ ਹੈ ਸਦਾ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਜ਼ੀਰੋ ਟੋਲਰੈਂਸ ਹੈ ਡਰਗ ਨੂੰ ਲੈ ਕੇ ਲੰਬੇ ਸਮੇਂ ਤੋਂ ਜਿਹੜੇ ਪਾਕਿਸਤਾਨ ਤੋਂ ਚਾਹੇ ਤਾਂ ਨਹਿਰ ਦੇ ਦਰਿਆ ਦੇ ਰਾਸਤੇ ਤਾਂ ਹੀ ਤੇ ਹੋਰ ਲੂਪਸ ਦੇ ਰਾਹੀਂ ਲੂਪੋਲਸ ਦੇ ਰਾਹੀਂ ਇਹ ਡਰਗ ਆ ਰਿਹਾ ਸੀਗਾ ਤੇ ਹੁਣ ਜਿਹੜੀ ਲੇਟੈਸਟ ਤਰੀਕਾ ਉਹਨਾਂ ਨੇ ਪਾਇਆ ਉਹ ਡਰੋਨ ਦਾ ਤਾਂ ਕੋਈ 4000 ਤੋਂ ਵੱਧ ਜਿਹੜੇ ਡਰੋਨ ਹੈ ਉਹ ਰਿਕਵਰ ਕੀਤੇ ਗਿਆ ਪਿਛਲੇ ਸਾਲ ਦੇ ਵਿੱਚ ਵਿੱਚ ਕਰਦੇ ਕੀ ਆ ਬੜਾ ਸੌਖਾ ਤਰੀਕਾ ਅਪਣਾ ਲਿਆ ਤੇ ਜਿਹੜੇ ਇਸ ਟ੍ਰੇਡ ਦੇ ਬੰਦੇ ਐ ਕਰਾਸ ਬਾਰਡਰ ਜਿਨ੍ਹਾਂ ਦੇ ਹੱਥ ਜੁੜੇ ਹੋਏ ਆ ਉਹਨਾਂ ਦੇ ਡਰੋਨ ਦੇ ਥਰੂ ਜਿਹੜੀ ਤਸਕਰੀ ਉਹ ਬੜਾ ਸੌਖਾ ਤਿੱ ਕਿਤੇ ਤਾਂ ਅਸੀਂ ਬਾਰਡਰ ਸੀਲ ਕਰਨ ਤੇ ਉੱਥੇ ਬਹੁਤ ਚੰਗੇ ਤਰੀਕੇ ਨਾਲ ਪੁਲਿਸ ਦੀ ਮਸਤੈਦੀਸ ਦਾ ਭਗਵੰਤ ਸਿੰਘ ਮਾਨ ਜੀ ਆਪ ਪਰਸਨਲੀ ਮੀਟਿੰਗ ਲੈਂਦੇ ਨੇ ਤੇ ਹੁਣ ਜਿਹੜਾ ਵਿਦਰਨ ਸਿਟੀਜ਼ ਜਾਂ ਵਿਦਰਨ ਜਿਹੜੇ ਪਿੰਡ ਹੈ ਉੱਥੇ ਜਿਹੜਾ ਜਿਹੜਾ ਕੋਈ ਡਰਗ ਦਾ ਜੋ ਵੀ ਤਾਣਾ ਬਾਣਾ ਬਣਿਆ ਹੋਇਆ ਜਿਹੜੇ ਜਿਹੜੇ ਆਇਡੈਂਟੀਫਾਈ ਹੋਈ ਜਾ ਰਹੇ ਆ ਉਹਨਾਂ ਦੀ ਪ੍ਰਾਪਰਟੀ ਇਸੇ ਤਰ੍ਹਾਂ ਜਿਹੜਾ ਵੀ ਕੋਈ ਬੰਦਾ ਡਰਗ ਵੱਲ ਇਸ منی ਵੱਲ ਤੁਰੂਗਾ ਉਹਦਾ ਇਹੀ ਹਾਲ ਹੋਊਗਾ ਉਹਦਾ ਇਹੀ ਹਸ਼ਰ ਹੋਊਗਾ ਜਿਹੜਾ ਚਾਹੇ ਤਾਂ ਕਿ세 ਵੀ ਵੱਡੇ ਬੰਦੇ ਦੀ ਉਹਦੇ ਪਿੱਛੇ ਹੱਥ ਹੋਵੇ ਚਾਹੇ ਕੋਈ ਆਪਣੇ ਆਪ ਨੂੰ ਵੱਡਾ ਕਹਾਉਂਦਾ ਹੋਵੇ ਬਿਲਕੁਲ 0 ਡਾਲਰ ਚਾਹ ਸਭ ਤੋਂ ਸingh ਮਾਨ ਔਰ ਸਾਡੀ ਪੰਜਾਬ ਪੁਲਿਸ ਬਿਲਕੁਲ ਨਹੀਂ ਬਖਸ਼ੂਗੀ ਔਰ ਪੰਜਾਬ ਦੇ ਲੋਕ ਵੀ ਇਸ ਗੱਲ ਦੇ ਵਿੱਚ ਨਾਲ ਨੇ ਅ ਬਹੁਤ ਤੁਸੀਂ ਦੇਖਿਆ ਹੋਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਜੇ ਨਾਕ ਤੱਕ ਦੇ ਕਾਰਵਾਈ ਹੋਈ ਕਿਉਂਕਿ ਸਾਂਝਾ ਸੀਗੀਆਂ ਇੱਕ ਸਰਕਾਰ ਬਦਲੀ ਦੂਜੀ ਨੇ ਉਹ ਬਿਜ਼ਨਸ ਅੱਗੇ ਨਾਲ ਸਾਂਝਾ ਪਾ ਲਿਆ ਪਰ ਨਾ ਤਾਂ ਇਸ ਸਰਕਾਰ ਦਾ ਕਿਸੇ ਵੀ ਐਸੇ ਬੰਦੇ ਨਾਲ ਕੋਈ ਸਰੋਕਾਰ ਹੈ ਤੇ ਅਸੀਂ ਤਾਂ ਮੂਰੇ ਭਜਾਉਣੇ ਆ ਰਾਈਟ ਉਹਨਾਂ ਨੂੰ ਜਨਮਦਾਰਾ ਦਿਖਾਉਣਾ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਮਤਲਬ ਗੱਲ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਇਹ ਤਲਵੰਡੀ ਕਲਾਂ ਪਿੰਡ ਲਾਡੋਵਾਲ ਦੇ ਨੇੜੇ ਲੁਧਿਆਣੇ ਦੇ ਵਿੱਚ ਦੋ ਡਰੱਗ ਪੈਡਲਰਸ ਹਿਸਟਰੀ ਸ਼ੀਟਸ ਸੀਗੇ ਜਿਹੜੇ ਉਹਨਾਂ ਦੇ ਘਰ ਠਾਏ ਗਏ ਨੇ ਇੱਕ ਛਿੰਦਰਪਾਲ ਜਿਹਦੇ ਉੱਤੇ 9 ਮੁਕਾਦਮੇ ਜਿਨ੍ਹਾਂ ਚੋਂ 8 ਮੁਕਾਦਮੇ ਐਨਡੀਪੀਐਸ ਦੇ ਔਰ ਅੱਜ ਦੀ ਤਰੀਕ ਦੇ ਵਿੱਚ ਵੀ ਉਹ ਬੰਦਾ ਫਲੋਰ ਥਾਣੇ ਦੇ ਇੱਕ ਐਨਡੀਪੀਐਸ ਮੁਕਦਮੇ ਦੇ ਵਿੱਚ ਜੇਲ੍ਹ ਕੱਟ ਰਿਹਾ ਹੈ ਔਰ ਦੂਜੀ ਘਰਬਈ ਰਾਣੀ ਜਿਹਦੇ ਤੇ 4 ਤੋਂ 5 ਮੁਕਦਮੇ ਨੇ ਔਰ ਅੱਜ ਦੀ ਤਰੀਕ ਦੇ ਵਿੱਚ ਉਹ ਆਪਦੇ ਘਰੋਂ ਭੱਜੀ ਹੋਈ ਐ ਐਕਸਕੌਂਡ ਕਰ ਗਈ ਸੋ ਇੱਕ ਇਹਨਾਂ ਨੇ ਆਪਦੀ ਡਰੱਗ ਮਨੀ ਨਾਲ ਇੱਥੇ ਘਰ ਉਸਾਰੇ ਹੋਏ ਨੇ ਉਹ ਘਰ ਤਾਂ ਉਸਾਰੀ ਉਸਾਰੇ ਨੇ ਔਰ ਉਹ ਸਾਰੇ ਨਾਜਾਇਜ਼ ਤੌਰ ਦੇ ਉੱਤੇ ਸਰਕਾਰੀ ਜ਼ਮੀਨ ਦੇ ਵਿੱਚ ਜੀ ਦਾ ਇਹਨਾਂ ਕੋਲ ਕੋਈ ਰਾਈਟ ਨਹੀਂ ਹੈ ਹੁਣ ਇਹ ਸਰਕਾਰੀ ਜ਼ਮੀਨ ਜਿਹੜੀ ਇਹ ਦੱਬੀ ਬੈਠੇ ਨੇ ਇਹ ਪਿੱਛੇ ਦੇਖੋ ਤੁਸੀਂ ਹਾਈਵੇ ਦਾ ਪ੍ਰੋਜੈਕਟ ਨਿਕਲ ਰਿਹਾ ਜਿਹੜਾ ਲੁਧਿਆਣੇ ਤੋਂ ਰੋਪੜ ਭਰਤਮਾਲਾ ਪ੍ਰੋਜੈਕਟ ਦੇ ਅੰਡਰ ਬਣ ਰਿਹਾ ਉਹਦੇ ਕਰਕੇ ਸਾਰਾ ਪ੍ਰੋਜੈਕਟ ਰੁਕਿਆ ਪਿਆ ਸੋ ਇਹ ਦੋਰੀਏ ਚੀਜ਼ ਇੱਕ ਤਾਂ ਡਰੱਗ ਪੈਡਲਰਸ ਨੂੰ ਸਿੱਧਾ ਮੈਸੇਜ ਆ ਕਿ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰੂਗਾ ਜਿਹੜਾ ਡਰੱਗ ਪੈਡਲਿੰਗ ਕਰੂਗਾ ਉਹਦੇ ਅਗੇਂਸਟ ਇਦਾਂ ਹੀ ਕਾਰਵਾਈ ਹੋਊਗੀ ਦੂਜਾ ਜਿਨੇ ਵੀ ਨਜਾਇਜ਼ ਤੌਰ ਦੇ ਉੱਤੇ ਇੱਥੇ ਕਬਜ਼ਾ ਕੀਤਾ ਵਾ ਉਹਦਾ ਇਦਾਂ ਹੀ ਛਡਾਇਆ ਜਾ ਪਿਛਲੇ ਲੰਬੇ ਸਮੇਂ ਤੋਂ ਜੋ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ 550 ਕਰੋੜ ਰੁਪਏ ਇਦਾਂ ਦੀ ਪ੍ਰਾਪਰਟੀ ਡਰੱਗ ਪੈਡਲਰਸ ਦੀ ਸੀਜ਼ ਕਰ ਚੁੱਕੇ ਹਾਂ ਜੋ ਡਰੱਗ ਦੇ ਕੇਸਾਂ ਦੇ ਵਿੱਚ ਇਨਵੋਲਡ ਨੇ 440 ਕਰੋੜ ਹੋਰ ਇਦਾਂ ਦੀ ਪ੍ਰਾਪਰਟੀ ਆਈਡੈਂਟੀਫਾਈ ਹੋ ਚੁੱਕੀ ਹੈ ਜੋ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜੂਗੀ ਉਹਦੀ ਸੋ ਇਹ ਚੀਜ਼ਾਂ ਨੇ ਕਿਉਂਕਿ ਸਾਡੀ ਨੀਅਤ ਸਾਫ਼ ਹੈ ਅਸੀਂ ਕਿਸੇ ਡਰੱਗ ਪੈਡਲਰ ਨਾਲ ਨਹੀਂ ਹਿੱਸਾ ਪਾਉਣਾ ਅਸੀਂ ਕਿਸੇ ਡਰੱਗ ਪੈਡਲਰ ਦੇ ਨਾਲ ਜਾ ਕੇ ਕੋਈ ਫੋਟੋ ਨਹੀਂ ਕਰਾਉਣੀ ਆ ਅਸੀਂ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਲਈ ਕੰਮ ਕਰ ਰਹੇ ਆਂ ਔਰ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਰਹਾਂਗੇ ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰ ਰਹੇ ਤੁਸੀਂ ਵੀ ਗੈਡਵੋਕੇਟ ਹੋ ਜਿਸ ਤਰੀਕੇ ਨਾਲ ਮੁਹਿੰਮ ਸ਼ੁਰੂ ਕੀਤੀ ਗਈ ਹੈ ਨਸ਼ਾ ਵੇਚ ਰਹੀ ਸੀ ਜੋ ਨੌਜਵਾਨ ਜਿਹੜੀਆਂ ਪਰੋਪੀਆਂ ਬਣਾਈਆਂ ਕਈ ਮਾਵਾ ਦੇ ਪੁੱਤ ਮਰੇ ਨੇ ਨਸ਼ੇ ਦੇ ਵਿੱਚ ਲਾਏ ਨੇ ਕਿਤੇ ਨਾ ਕਿਤੇ ਲੱਗਦਾ ਨਹੀਂ ਜੋ ਨਸ਼ਾ ਵੇਚਦੇ ਆ ਜਦੋਂ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੋਗੇ ਜੇ ਜੇਲ੍ਹਾਂ ਦੇ ਵਿੱਚ ਯਾਰ ਐਡਵੋਕੇਟ ਵੀ ਪੰਜਾਬ ਦੇ ਵਿੱਚ ਇਕਤਾ ਕਰਨ ਵੀ ਇਹੋ ਜੇ ਅੰਸਰਾਂ ਦੀ ਜਿਹੜੀ ਸਾਥ ਨਾ ਦਿੱਤਾ ਜਾਵੇ ਦੇਖੋ ਅੱਜ ਤੁਸੀਂ ਦੇਖੋ ਹਾਈ ਕੋਰਟ ਦੇ ਵਿੱਚ ਵੀ ਇੱਕ ਪੀਆਈਐਲ ਫਾਈਲ ਹੋ ਜਾਂਦੀ ਆ ਇਸ ਐਕਸ਼ਨ ਦੇ ਅਗੇਂਸਟ ਤੁਸੀਂ ਸਾਡੇ ਸਪੋਕਸਪਰਸਨ ਸਾਡੇ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਉਹਦੇ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਜਿਸ ਦੇ ਚ ਉਹਨਾਂ ਨੇ ਦੱਸਿਆ ਕਿ ਜੋ ਜਿਹੜੀ ਐਸੋਸੀਏਸ਼ਨ ਪੰਜਾਬ ਵੈਲਫੇਅਰ ਕਾਉਂਸਲ ਕਰਕੇ ਕੋਈ ਐਸੋਸੀਏਸ਼ਨ ਆ ਉਹਨਾਂ ਨੇ ਫਾਈਲ ਕੀਤੀ ਉਹ ਸਿੱਧਾ ਕਾਂਗਰਸ ਦੀ ਹੈ ਉਹਦੇ ਵਿੱਚ ਜੋੜ ਦੇ ਹੈੱਡਾ ਜੋ ਉਹਨੂੰ ਐਸੋਸੀਏਸ਼ਨ ਨੂੰ ਚਲਾ ਰਿਹਾ ਉਹ ਕਾਂਗਰਸੀ ਨੇ ਪ੍ਰਤਾਪ ਸਿੰਘ ਬਾਜਵਾ ਪਿਛਲੇ ਦਿਨ ਟਵੀਟ ਕਰਕੇ ਕਹਿ ਰਹੇ ਨੇ ਕਿ ਅਸੀਂ ਇਸ ਚੀਜ਼ ਦੇ ਉੱਤੇ ਹਾਂ ਠੀਕ ਹੈ ਜੀ ਇਹ ਲੇਟ ਕਾ ਤੋਂ ਹੋਇਆ ਕੀ ਇਦਾਂ ਦੀ ਕਾਰਵਾਈ ਹੋ ਰਹੀ ਹੈ ਮਤਲਬ ਸਿਰਫ ਵਿਰੋਧ ਕਰਨ ਲਈ ਵਿਰੋਧ ਕਰਨਾ ਸੋ ਅੱਜ ਕਾਂਗਰਸ ਵੀ ਐਕਸਪੋਜ਼ ਹੋ ਗਈ ਇਸ ਚੀਜ਼ ਤੋਂ ਕਿ ਉਹ ਪੰਜਾਬ ਦੇ ਵਿੱਚ ਜੇ ਕੋਈ ਸਾਰਥਕ ਕੰਮ ਕਰ ਰਿਹਾ ਕਿਉਂਕਿ ਇਹਨਾਂ ਦੀਆਂ ਮਿਹੜੀਆਂ ਪੁੱਗਤਾਂ ਨੇ ਅੱਛਾ ਜਿੱਦਾਂ ਇਹ ਜਿਹੜਾ ਜਿਹੜਾ ਨਸ਼ਾ ਨਾ ਇਹ ਪੰਜਾਬ ਦੇ ਵਿੱਚ ਇੱਕ ਦਿਨ ਤੋਂ ਆਇਆ ਨਹੀਂ ਹੈਗਾ ਸਾਰੇ ਭਲੀ ਭਾਂਤੀ ਜਾਣਦੇ ਨੇ ਇਹ ਅਕਾਲੀ ਭਾਜਪਾ ਸਰਕਾਰ ਦੀ ਗੁਰੇ ਇੱਥੇ ਬੂਟਾ ਲੱਗਿਆ ਔਰ ਕਾਂਗਰਸ ਦੀ ਸਰਕਾਰ ਨੇ ਇਹਨੂੰ ਭਲੀ ਭਾਂਤੀ ਪਾਣੀ ਦੇ ਕੇ ਡਾ ਬਟਾ ਫਲ ਸੋ ਇਹ ਨਾ ਦੀਆਂ ਸੰਝਾਂ ਨੇ ਇਸੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਆ ਪਰ ਪੰਜਾਬ ਦੇ ਲੋਕ ਖੁਸ਼ ਨੇ ਇਸ ਐਕਸ਼ਨ ਤੋਂ ਗੱਲ ਤਾਂ ਬਿਲਕੁਲ ਸਹੀ ਹੈ ਨਾ ਇੱਥੇ ਕਾਲੀ ਦਲ ਵੀ ਆਏ ਨੇ ਰਾਜ ਕਰਕੇ ਕਿਹਨੇ ਕਾਂਗਰਸ ਵੀ ਰਾਜ ਕਰਦੇ ਇਹ ਕਾਰਵਾਈ ਉਹ ਵੀ ਕਰ ਸਕਦੇ ਸੀ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਅੱਜ ਜਿਹੜੀ ਕਾਰਵਾਈ ਹੋਈ ਆ ਇਹਦੇ ਤੇ ਇੱਕ ਬੰਦੇ ਤੇ 1998 ਤੋਂ ਪਰਚੇ ਚੱਲੇ ਆਉਂਦੇ ਨੇ ਇੱਕ ਲੇਡੀ ਦੇ ਜਿਹੜੀ ਦੂਜੀ ਲੇਡੀ ਆ 2002 2003 ਤੋਂ ਪਰਚੇ ਚੱਲੇ ਆਉਂਦੇ ਨੇ ਜੇ ਇਦਾਂ ਦੀਆਂ ਕਾਰਵਾਈਆਂ ਪਹਿਲਾਂ ਹੋ ਜਾਂਦੀਆਂ ਕੀ ਅੱਜ ਪੰਜਾਬ ਦੇ ਵਿੱਚ ਨਸ਼ਾ ਇਸ ਹੱਦ ਤੱਕ ਵੱਧ ਨਹੀਂ ਵੱਤ ਸਕਦਾ ਸੀਗਾ ਕਿਸੇ ਵੀ ਹਾਲਚ ਨਹੀਂ ਵੱਤ ਸਕਦਾ ਸੀ ਸੋ ਅਸੀਂ ਤਾਂ ਸੋਹਿਰ ਦਾ ਪੰਜਾਬ ਦੇ ਲੋਕਾਂ ਦੇ ਲਈ ਔਰ ਪੰਜਾਬੀਅਤ ਲਈ ਇਸੇ ਤਹਿਤ ਅਸੀਂ ਕਾਰਵਾਈ ਅੱਗੇ ਵੀ ਇਸੇ ਤਰ੍ਹਾਂ ਕਰਦੇ ਰਾਵਾਂਗੇ ਔਰ ਉਦੋਂ ਤੱਕ ਕਰਦੇ ਰਾਵਾਂਗੇ ਜਦ ਤਨ ਪੰਜਾਬ ਚੋਂ ਨਸ਼ੇ ਦਾ ਬੂਟਾ ਬਿਲਕੁਲ ਖਤਮ ਨਹੀਂ ਕਰ ਇਹ ਤਕਰੀਬਨ 32 ਜਿਹੜੇ ਲਿਸਟ ਜਿਹੜੀ ਹੈ ਰੇਲਵੇ ਵਾਲਿਆਂ ਨੇ ਇੱਕ ਰਿਕਵੈਸਟ ਕੀਤੀ ਸੀ ਵੀ ਸਾਡੀ ਜਿਹੜੀ ਹੈ ਸਰਕਾਰੀ ਪ੍ਰਾਪਰਟੀ ਤੇ ਇਲੀਗਲ ਜਿਹੜੀ ਹੈ ਉਹਦੇ ਉੱਤੇ ਇਨਕਲੋਜਮੈਂਟ ਕੀਤੀ ਹੋਈ ਹੈ ਤਾਂ ਕੁਛ ਨੇ ਕੁਸ਼ਕੂਲੀਆਂ ਬਣਾਈਆਂ ਕਈਆਂ ਨੇ ਘਰ ਬਣਾਏ ਤਾਂ ਉਹਦੇ ਵਾਸਤੇ ਇਹਨਾਂ ਨੇ ਪੁਲਿਸ ਹੈਲਪ ਮੰਗੀ ਸੀ ਉਹਦੇ ਵਿੱਚ ਇਹਨਾਂ ਦੇ ਰੇਲਵੇ ਦੇ ਮਿਸਟਰ ਅਦਿੱਤਿਆ ਆਏ ਹੋਏ ਆ ਜੀ ਤਾਂ ਉਹਦੇ ਵਿੱਚ ਅੱਜ ਉਹਦੇ ਤਹਿਤ ਅਸੀਂ ਜਦੋਂ ਫਿਰ ਸਾਰੀ ਇਸ ਗੱਲ ਨੂੰ ਦੇਖਿਆ ਵੀ ਇੱਥੇ ਜਿਹੜੇ ਕੁਝ ਪਰਿਵਾਰ ਐਨਡੀਪੀਐਸ ਦੇ ਵਿੱਚ ਵੀ ਜਿਹੜਾ ਸ਼ਮੂਲੀਅਤ ਹੈ ਤੇ ਉਹਨਾਂ ਦੇ ਮੁਕੱਦਮੇ ਵੀ ਦਰਜਾਂ ਤੇ ਐਨਡੀਪੀਐਸ ਦਾ ਜਿਹੜਾ ਕੰਮ ਵੀ ਕਰਦੇ ਆ ਤੇ ਆਪਣੀ ਜਿਹੜੀ ਜਵਾਨੀ ਨੂੰ ਰੋਲ ਰਹੇ ਆ ਤੇ ਉਹਨਾਂ ਬੱਚਿਆਂ ਨੂੰ ਗਲਤ ਰਾਹੇ ਨਸ਼ੇ ਦੇ ਜਿਹੜਾ ਪਾ ਰਹੇ ਆ ਤੇ ਉਹ ਲੋਕਾਂ ਨੇ ਵੀ ਇੱਥੇ ਜਿਹੜੇ ਘਰ ਪਾਏ ਹੋਏ ਤਾਂ ਉਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਰੇਲਵੇ ਵਾਲਿਆਂ ਦੀ ਜਿਹੜੀ ਰਿਕਵੈਸਟ ਸੀ ਉਹਨੂੰ ਪ੍ਰਾਇੋਰਟੀ ਤੇ ਜਿਹੜਾ ਲਿੱਤਾ ਤੇ ਅੱਜ ਜਿਹੜੀ ਇਹ ਸਪੱhle ਘਰ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ ਤਾਂ ਇਹ ਆਪ ਜੀ ਦੇ ਸਾਹਮਣੇ ਜਿਹੜਾ ਇਹ ਨੂੰ ਜਿਹੜਾ ਡਿਮੋਲਿਸ਼ ਕੀਤਾ ਤਾਂ ਕਿਹਦਾ ਘਰ ਆ ਸਰ ਇਹਦਾ ਨਾਮ ਕੀ ਹੈ ਇਹ ਕੋਈ ਰਾਣੀ ਹੈ ਤੇ ਇੱਕ ਚੰਦਰਪਾਲ ਚੰਦਰਪਾਲ ਕਿੰਨੇ ਪਰਚੇ ਦਾ ਕਿੰਨੇ ਪਰਚੇ ਦਾ ਕਿਸੇ ਦੇ ਖਿਲਾਫ ਤਿੰਨ ਮੁਕਦਮੇ ਕਿਸੇ ਖਿਲਾਫ ਦੋ ਮੁਕਦਮੇ ਇਹਨਾਂ ਤੇ ਐਨਡੀਪੀਐਸ ਦਾ ਜਿਹੜਾ ਪ੍ਰੀਵਿਅਸ ਰਿਪੋਰਟ ਸਰ ਕਿੰਨੇ ਘਰਾ ਦੇ ਉੱਤੇ ਕਾਰਵਾਈ ਕੀਤੀ ਜਾਣੀ ਇਹ ਜੋ ਰੇਲਵੇ ਵਾਲਿਆਂ ਨੇ ਦਿੱਤੀ ਹੈ ਉਹਨਾਂ ਨੇ ਬੱਤੀ ਦੀ ਦਿੱਤੀ ਹੈ ਤੇ ਉਹ ਤੇ ਬੱਤੀਆਂ ਤੇ ਹੀ ਡਿਮੋਲਿਸ਼ ਕਰਨੀ ਅਸੀਂ ਜਿਹੜੀ ਪੁਲਿਸ ਅਮਦਾਦ ਉਹਨਾਂ ਨੂੰ ਇਸੇ ਪਿੰਡ 'ਚ ਬੱਤੀ ਕਰਨੇ ਕਿ ਹੋਰ ਪਿੰਡਾਂ 'ਚ ਵੀ ਨਹੀਂ ਇਹ ਇਸ ਟਰੈਕ ਰੇਲਵੇ ਟਰੈਕ ਤੇ ਰਾਈਟ ਹੈਂਡ ਸਾਈਡ ਵੀ ਹੈ ਤੇ ਲੈਫਟ ਹੈਂਡ ਸਾਈਡ ਵੀ ਹੈ ਦੋਨੋਂ ਜਿਹੜੀ ਹੈ ਉਸ ਸਰ ਉਹਨਾਂ ਦੋਵਾਂ ਦਾ ਸਟੇਟਸ ਕੀ ਹੈ ਉਹ ਤੁਹਾਡੇ ਗ੍ਰਫਤ ਚ ਨੇ ਗ੍ਰਫਤ ਤੋਂ ਬਾ ਤਾਂ ਉਹ ਅਸੀਂ ਅਲੱਗ ਆਪਣੀ ਜਿਹੜੀ ਕਾਰਵਾਈ ਉਹ ਅਲੱਗ ਕਰਾਂ ਤੇ ਰਾਣੀ ਤੇ ਜਿਹਦੇ ਖਿਲਾਫ ਤੁਸੀਂ ਦਸਤ ਚੰਦਰਪਾਲ ਦੇ ਖਿਲਾਫ ਜਿਨ੍ਹਾਂ ਦੇ ਘਰ ਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ ਹੈ ਉਹਨਾਂ ਦਾ ਕੀ ਸਟੇਟਸ ਹੈ ਤੁਹਾਡੀ ਗ੍ਰਿਫਤਦਾਰੀ ਉਹ ਉਹ ਸਾਡੀ ਗ੍ਰਿਫਟ ਨਹੀਂ ਹੈਗੇ ਬਟ ਰੇਲਵੇ ਦੇ ਅਫਸਰ ਨੇ ਇਨਕ੍ਰੋਚਮੈਂਟ ਦੇ ਰਿਕਾਰਡਿੰਗ ਜਿਹੜੀ ਹੈ ਪੁਲਿਸ ਨੂੰ ਮਦਦ ਮੰਗੀ ਹੈ ਤਾਂ ਉਹ ਅਸੀਂ ਇਹਨਾਂ ਨੂੰ ਸਿਕਿਉਰਿਟੀ ਮਹੀਆ ਕਰਾਈ ਠੀਕ ਠੀਕ ਤਾਂ ਇਹ ਰੇਲਵੇ ਵੱਲੋਂ ਜਿਹੜਾ ਇਹ ਜਿਹੜਾ ਇਹਨਾਂ ਦਾ ਇਨਕ੍ਰੋਚਮੈਂਟ ਜਿਹੜੀ ਹੈ ਦੂਰ ਕੀਤੀ ਗਈ